Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਗਿਆਨੀ ਕਰਤਾਰ ਸਿੰਘ ਮੈਮੋਰੀਅਲ ਕਾਲਜ ਵਿੱਚ, ਜਿੱਥੇ ਦੇ- ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਜਿਹੜੇ ਅ, ਬੈਲਟ ਬਾਕਸ ਜਿਹੜੇ ਇੱਥੇ ਸਟਰੋਂਗ ਰੂਮ 'ਚ ਵੀ ਰੱਖੇ ਗਏ ਨੇ। ਸਾਡੇ ਨਾਲ ਅ, ਗੱਲਬਾਤ ਕਰਨ ਵਾਸਤੇ ਹੁਣ S D M Lovepreet Singh ਅ, ਮੌ- ਔਲਖ ਜੀ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਕੀ ਪੁਖਤਾ ਪ੍ਰਬੰਧ ਪ੍ਰਬੰਧ ਜਿਹੜੇ ਹੁਣ ਤੱਕ ਹੋ ਚੁੱਕੇ ਨੇ, ਕਿਹੜੇ ਬਾਕੀ ਉਹ ਰਹਿੰਦੇ ਨੇ। ਆਪਾਂ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਜੀ ਸਰ?
ਹਾਂਜੀ, ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ Tanda ਵਾਸੀਆਂ ਨੂੰ, ਤੇ ਜਿਹੜੀ ਉਹਨਾਂ ਨੇ ਆਪਾਂ ਪੋਲਿੰਗ ਸਕਸੈਸਫੁਲੀ ਕੰਪਲੀਟ ਕੀਤੀ ਹੈ ਪੀਸਫੁਲੀ, ਉਹਨਾਂ ਲਈ ਉਹਨਾਂ ਨੂੰ ਮੈਂ ਵਧਾਈ ਦੇਣੀ ਚਾਹੁੰਦਾ Tanda ਵਾਸੀਆਂ ਨੂੰ ਸਾਰਿਆਂ ਨੂੰ। ਤੇ ਜਿਹੜੇ ਪੋਲਿੰਗ ਕੰਪਲੀਟ ਤੋਂ ਬਾਅਦ ਜਿਹੜੇ ਆਪਾਂ ਪ੍ਰੋਪਰਲੀ ਸਟਰੋਂਗ ਰੂਮ ਦੇ ਵਿੱਚ ਸੀਲ ਕਰ ਦਿੱਤੇ ਸਾਰੇ ਬੈਲਟ ਬਾਕਸਿਸ, ਜਿੰਨੇ ਪੋਲੀਟੀਕਲ ਪਾਰਟੀ ਦੇ ਰਿਪਰੈਜ਼ੈਂਟੇਟਿਵ ਸੀ ਉਹਨਾਂ ਨੂੰ ਬੁਲਾ ਕੇ। ਤੇ ਹੁਣ ਜਿਹੜਾ ਇਸ ਤੋਂ ਨੈਕਸਟ ਪ੍ਰੋਸੈਸ ਆਪਣਾ ਕਾਊਂਟਿੰਗ ਦਾ ਹੋਊਗਾ, ਤੇ ਉਹਦੇ ਲਈ ਜਿਹੜੀ ਐਡਮਿਨਿਸਟ੍ਰੇਸ਼ਨ ਆ ਸਾਰੇ ਅਰੇਂਜਮੈਂਟਸ ਕਰ ਰਹੀ ਆ, ਤੇ ਕਾਊਂਟਿੰਗ ਰੂਮ ਦੀ ਵੀ ਤਿਆਰੀ ਕੀਤੀ ਜਾ ਰਹੀ ਆ, ਤੇ ਹੋਪਫੁਲੀ ਸਾਰਾ ਕੁਝ peacefully and according to the guidelines of State Election Commission ਆਪਾਂ ਇਹਨੂੰ ਕੰਪਲੀਟ ਕਰਾਂਗੇ।
ਸਰ, ਕਿੰਨੀ ਕੁ VOTING ਜਿਹੜੀ ਆ ਅ, ਤੁਹਾਨੂੰ ਲੱਗਦਾ ਹੋ ਚੁੱਕੀ ਹੈ, ਕਿੰਨੀ ਪਰਸੈਂਟ?
Tanda ਦੇ ਵਿੱਚ ਆਪਣੇ ਜਿਹੜੀ VOTING ਹੋਈ ਹੈ ਉਹ ਅਰਾਊਂਡ ਛਿਆਲੀ ਪੁਆਇੰਟ ਤਿੰਨ ਚਾਰ ਪਰਸੈਂਟ ਹੋਈ ਆ Tanda ਦੇ ਵਿੱਚ ਜਿਹੜੀ ਕੁੱਲ ਪਰਸੈਂਟੇਜ ਹੋਈ ਹੈ VOTING, ਤੇ ਸਾਰੀ VOTING process ਜਿਹੜਾ ਕੰਪਲੀਟ ਕੱਲ੍ਹ ਹੋ ਚੁੱਕਾ ਸੀ, ਤੇ ਹੁਣ ਕਾਊਂਟਿੰਗ ਦੀ ਤਿਆਰੀਆਂ ਚੱਲ ਰਹੀਆਂ ਬਿਲਕੁਲ।
ਸਰ, ਕਿਵੇਂ ਵੇਖਦੇ ਹੋ ਕਿ ਜਿਹੜੇ ਇਹ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਇੱਦਾਂ ਦਾ ਕੋਈ ਕੇਸ ਨਹੀਂ ਆਇਆ ਕਿ ਜਿੱਥੇ ਲੜਾਈ ਝਗੜਾ ਹੋਵੇ, ਬਾਕੀ ਜ਼ਿਲ੍ਹਿਆਂ ਦੇ ਵਿੱਚ ਅ, ਜਿਹੜੀ ਲੜਾਈ ਝਗੜਾ ਹੋਇਆ ਵਾ, ਕਿਵੇਂ ਵੇਖਦੇ ਹੋ ਉਸ ਏਰੀਏ ਦੇ ਵਿੱਚ ਜਿਹੜੀ ਹੈ VOTING ਦੁਬਾਰਾ ਹੋਊਗੀ ਜਾਂ ਕਿਵੇਂ ਵੇਖ?
ਬਿਲਕੁਲ, ਉਹ ਜੇ ਕਿਸੇ ਏਰੀਏ ਦੇ ਵਿੱਚ ਕੋਈ ਆਇਆ ਇੱਦਾਂ ਦਾ ਇਸ਼ੂ ਤੇ ਉਹਨੂੰ ਜਿਹੜੀ VOTING ਆ fair and fair free and fair elections ਦੁਬਾਰਾ ਉਸ ਜ਼ੋਨ ਦੇ ਵਿੱਚ ਕਰਵਾਈਆਂ ਜਾਣਗੀਆਂ as per the guidelines of State Election Commission, ਜੋ ਵੀ ਉਹਨਾਂ ਦੀ ਗਾਈਡਲਾਈਨਸ ਹੋਣਗੀਆਂ। ਤੇ ਹੋਪਫੁਲੀ ਆਪਣੇ ਅ, ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਤੇ ਕੋਈ ਇੱਦਾਂ ਦਾ ਕੇਸ ਨਹੀਂ ਆਇਆ, ਤੇ ਜਿੱਥੇ ਹੋਣਗੀਆਂ ਬਿਲਕੁਲ ਹੋਣਗੀਆਂ ਉੱਥੇ ਜਿੱਥੇ ਉਹਨਾਂ ਨੂੰ ਜ- ਜ਼ਰੂਰਤ ਲੱਗਦੀ ਹੈ।
ਸਰ, ਸਟਰੋਂਗ ਰੂਮ ਦੇ ਬਾਹਰ ਅ, ਪ੍ਰਸ਼ਾਸਨ ਅਧਿਕਾਰੀ ਬੈਠੇ ਹੋਏ ਨੇ, ਉਹ ਉਹਨਾਂ ਅ, ਉਹ ਵੀ ਅ, ਦੇਖ ਰੇਖ ਕਰ ਰਹੇ ਨੇ, ਅ, ਕਿਵੇਂ ਵੇਖਦੇ ਹੋ ਉਹਨਾਂ ਨੂੰ, ਅ, ਕੀ ਕਹਿਣਾ ਚਾਹੁੰਦੇ?
ਬਿਲਕੁਲ ਬਿਲਕੁਲ ਸਟਰੋਂਗ ਰੂਮ ਦੇ ਬਾਹਰ ਵੀ ਆਪਣੀ ਜਿਹੜੀ ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਆ ਪੁਲਿਸ ਡਿਪਾਰਟਮੈਂਟ ਵੱਲੋਂ। ਹਮੇਸ਼ਾ ਉੱਥੇ ਜਿਹੜੀ ਗਾਰਦ ਦਾ ਅਰਾਊਂਡ ਤਿੰਨ ਤੋਂ ਚਾਰ ਪੁਲਿਸ ਪਰਸੋਨਲ ਬੈਠੇ ਰਹਿੰਦੇ ਸਟਰੋਂਗ ਰੂਮ ਦੇ ਬਾਹਰ, ਤੇ ਪ੍ਰੋਪਰਲੀ ਸੀਲ ਕੀਤਾ ਗਿਆ ਸਟਰੋਂਗ ਰੂਮ ਨੂੰ ਵੀ, ਤੇ ਪੂਰਾ ਪ੍ਰੋਸੈਸ ਜਿਹੜਾ ਫੋਲੋ ਕੀਤਾ ਜਾ ਰਿਹਾ as per the guidelines of State Election Commission.
ਇਹ ਸਨ ਮਨ ਇਹ ਸਨ S D M ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਸਟਰੋਂਗ ਰੂਮ ਨੂੰ ਆ ਜਿਹੜਾ ਅ, ਬ- ਪੂਰੀ ਤਰ੍ਹਾਂ ਜਿਹੜਾ ਸੀਲ ਕਰਕੇ ਰੱਖਿਆ। ਜਿਹੜੇ ਬੈਲਟ ਬਾਕਸ ਜਿਹੜੇ ਉੱਥੇ ਅ, ਕਰੀਬ ਸ- ਹਰ ਇੱਕ ਅ, ਜਿਹੜੇ ਪਿੰਡ ਦੇ ਰੱਖੇ ਗਏ ਨੇ। ਉਹਨਾਂ ਨੇ ਅ, ਜਿਹੜੀ ਅ, ਇਹ ਵੀ ਦੱਸਿਆ ਕਿ ਜਿਹੜੇ ਅ, ਜਿਹੜੀ ਇੱਥੇ ਕਾਊਂਟਿੰਗ ਹੋਣੀ ਹੈ, ਉਹਦੀ ਵੀ ਬਿਲਕੁਲ ਜਿਹੜੀ ਆ ਪੁਖਤਾ ਪ੍ਰਬੰਧ ਨਾਲ ਜਿਹੜੀ ਹੈ ਤਿਆਰੀ ਕੀਤੀ ਜਾ ਰਹੀ ਹੈ। ਨਾਲ ਹੀ ਉਹਨਾਂ ਨੇ ਆਉਣ ਵਾਲੇ ਜਿਹੜੇ ਇੱਥੇ ਲੋਕਾਂ ਨੇ ਆਉਣਾ ਵਾ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਹਾਈਪਰ ਨਾ ਹੋਵੋ, ਤਾਂ ਕਿ ਅ, ਜਿਹੜੀ VOTING ਆ ਉਹ ਉਹਦੀ ਅ, ਗਿਣਤੀ ਜਿਹੜੀ ਆ ਆਰਾਮ ਨਾਲ ਕੀਤੀ ਜਾਵੇ। ਤੁਸੀਂ ਅਗਲੀ ਰਿਪੋਰਟ ਲਈ ਜੁੜੇ ਰਹੋ ਦੈਨਿਕ ਸਵੇਰਾ ਨਾਲ। ਮੈਂ ਹਾਂ ਅਰਜੁਨ ਜੈਨ, Tanda ਉੜਮੁੜ। Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਗਿਆਨੀ ਕਰਤਾਰ ਸਿੰਘ ਮੈਮੋਰੀਅਲ ਕਾਲਜ ਵਿੱਚ, ਜਿੱਥੇ ਦੇ- ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਜਿਹੜੇ ਅ, ਬੈਲਟ ਬਾਕਸ ਜਿਹੜੇ ਇੱਥੇ ਸਟਰੋਂਗ ਰੂਮ 'ਚ ਵੀ ਰੱਖੇ ਗਏ ਨੇ। ਸਾਡੇ ਨਾਲ ਅ, ਗੱਲਬਾਤ ਕਰਨ ਵਾਸਤੇ ਹੁਣ S D M Lovepreet Singh ਅ, ਮੌ- ਔਲਖ ਜੀ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਕੀ ਪੁਖਤਾ ਪ੍ਰਬੰਧ ਪ੍ਰਬੰਧ ਜਿਹੜੇ ਹੁਣ ਤੱਕ ਹੋ ਚੁੱਕੇ ਨੇ, ਕਿਹੜੇ ਬਾਕੀ ਉਹ ਰਹਿੰਦੇ ਨੇ। ਆਪਾਂ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਜੀ ਸਰ?
ਹਾਂਜੀ, ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ Tanda ਵਾਸੀਆਂ ਨੂੰ, ਤੇ ਜਿਹੜੀ ਉਹਨਾਂ ਨੇ ਆਪਾਂ ਪੋਲਿੰਗ ਸਕਸੈਸਫੁਲੀ ਕੰਪਲੀਟ ਕੀਤੀ ਹੈ ਪੀਸਫੁਲੀ, ਉਹਨਾਂ ਲਈ ਉਹਨਾਂ ਨੂੰ ਮੈਂ ਵਧਾਈ ਦੇਣੀ ਚਾਹੁੰਦਾ Tanda ਵਾਸੀਆਂ ਨੂੰ ਸਾਰਿਆਂ ਨੂੰ। ਤੇ ਜਿਹੜੇ ਪੋਲਿੰਗ ਕੰਪਲੀਟ ਤੋਂ ਬਾਅਦ ਜਿਹੜੇ ਆਪਾਂ ਪ੍ਰੋਪਰਲੀ ਸਟਰੋਂਗ ਰੂਮ ਦੇ ਵਿੱਚ ਸੀਲ ਕਰ ਦਿੱਤੇ ਸਾਰੇ ਬੈਲਟ ਬਾਕਸਿਸ, ਜਿੰਨੇ ਪੋਲੀਟੀਕਲ ਪਾਰਟੀ ਦੇ ਰਿਪਰੈਜ਼ੈਂਟੇਟਿਵ ਸੀ ਉਹਨਾਂ ਨੂੰ ਬੁਲਾ ਕੇ। ਤੇ ਹੁਣ ਜਿਹੜਾ ਇਸ ਤੋਂ ਨੈਕਸਟ ਪ੍ਰੋਸੈਸ ਆਪਣਾ ਕਾਊਂਟਿੰਗ ਦਾ ਹੋਊਗਾ, ਤੇ ਉਹਦੇ ਲਈ ਜਿਹੜੀ ਐਡਮਿਨਿਸਟ੍ਰੇਸ਼ਨ ਆ ਸਾਰੇ ਅਰੇਂਜਮੈਂਟਸ ਕਰ ਰਹੀ ਹੈ ਤੇ ਕਾਊਂਟਿੰਗ ਰੂਮ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ, ਤੇ ਹੋਪਫੁਲੀ ਸਾਰਾ ਕੁਝ peacefully and according to the guidelines of State Election Commission ਆਪਾਂ ਇਹਨੂੰ ਕੰਪਲੀਟ ਕਰਾਂਗੇ।
ਸਰ, ਕਿੰਨੀ ਕੁ VOTING ਜਿਹੜੀ ਆ ਅ, ਤੁਹਾਨੂੰ ਲੱਗਦਾ ਹੋ ਚੁੱਕੀ ਹੈ, ਕਿੰਨੀ ਪਰਸੈਂਟ?
Tanda ਦੇ ਵਿੱਚ ਆਪਣੇ ਜਿਹੜੀ VOTING ਹੋਈ ਹੈ, ਉਹ ਅਰਾਊਂਡ ਛਿਆਲੀ ਪੁਆਇੰਟ ਤਿੰਨ ਚਾਰ ਪਰਸੈਂਟ ਹੋਈ ਹੈ Tanda ਦੇ ਵਿੱਚ ਜਿਹੜੀ ਕੁੱਲ ਪਰਸੈਂਟੇਜ ਹੋਈ ਹੈ VOTING, ਤੇ ਸਾਰੀ VOTING process ਜਿਹੜਾ ਕੰਪਲੀਟ ਕੱਲ੍ਹ ਹੋ ਚੁੱਕਾ ਸੀ ਤੇ ਹੁਣ ਕਾਊਂਟਿੰਗ ਦੀ ਤਿਆਰੀਆਂ ਚੱਲ ਰਹੀਆਂ ਬਿਲਕੁਲ।
ਠੀਕ। ਸਰ, ਕਿਵੇਂ ਵੇਖਦੇ ਹੋ ਕਿ ਜਿਹੜੇ ਇਹ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਇੱਦਾਂ ਦਾ ਕੋਈ ਕੇਸ ਨਹੀਂ ਆਇਆ ਕਿ ਜਿੱਥੇ ਲੜਾਈ ਝਗੜਾ ਹੋਵੇ? ਬਾਕੀ ਜ਼ਿਲ੍ਹਿਆਂ ਦੇ ਵਿੱਚ ਅ, ਜਿਹੜੀ ਲੜਾਈ ਝਗੜਾ ਹੋਇਆ ਵਾ, ਕਿਵੇਂ ਵੇਖਦੇ ਹੋ ਉਸ ਏਰੀਏ ਦੇ ਵਿੱਚ ਜਿਹੜੀ ਹੈ VOTING ਦੁਬਾਰਾ ਹੋਊਗੀ ਜਾਂ ਕਿਵੇਂ ਵੇਖ?
ਬਿਲਕੁਲ, ਉਹ ਜੇ ਕਿਸੇ ਏਰੀਏ ਦੇ ਵਿੱਚ ਕੋਈ ਆਇਆ ਇੱਦਾਂ ਦਾ ਇਸ਼ੂ ਤੇ ਉਹਨੂੰ ਜਿਹੜੀ VOTING ਆ fair and fair free and fair elections ਦੁਬਾਰਾ ਉਸ ਜ਼ੋਨ ਦੇ ਵਿੱਚ ਕਰਵਾਈਆਂ ਜਾਣਗੀਆਂ as per the guidelines of State Election Commission, ਜੋ ਵੀ ਉਹਨਾਂ ਦੀ ਗਾਈਡਲਾਈਨਸ ਹੋਣਗੀਆਂ। ਤੇ ਹੋਪਫੁਲੀ ਆਪਣੇ ਅ, ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਤੇ ਕੋਈ ਇੱਦਾਂ ਦਾ ਕੇਸ ਨਹੀਂ ਆਇਆ, ਤੇ ਜਿੱਥੇ ਹੋਣਗੀਆਂ ਬਿਲਕੁਲ ਹੋਣਗੀਆਂ ਉੱਥੇ ਜਿੱਥੇ ਉਹਨਾਂ ਨੂੰ ਜ- ਜ਼ਰੂਰਤ ਲੱਗਦੀ ਹੈ।
ਸਰ, ਸਟਰੋਂਗ ਰੂਮ ਦੇ ਬਾਹਰ ਅ, ਪ੍ਰਸ਼ਾਸਨ ਅਧਿਕਾਰੀ ਬੈਠੇ ਹੋਏ ਨੇ, ਉਹ ਉਹਨਾਂ ਅ, ਉਹ ਵੀ ਅ, ਦੇਖ ਰੇਖ ਕਰ ਰਹੇ ਨੇ, ਅ, ਕਿਵੇਂ ਵੇਖਦੇ ਹੋ ਉਹਨਾਂ ਨੂੰ, ਅ, ਕੀ ਕਹਿਣਾ ਚਾਹੁੰਦੇ?
ਬਿਲਕੁਲ ਬਿਲਕੁਲ ਸਟਰੋਂਗ ਰੂਮ ਦੇ ਬਾਹਰ ਵੀ ਆਪਣੀ ਜਿਹੜੀ ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਆ ਪੁਲਿਸ ਡਿਪਾਰਟਮੈਂਟ ਵੱਲੋਂ। ਹਮੇਸ਼ਾ ਉੱਥੇ ਜਿਹੜੀ ਗਾਰਦ ਦਾ ਅਰਾਊਂਡ ਤਿੰਨ ਤੋਂ ਚਾਰ ਪੁਲਿਸ ਪਰਸੋਨਲ ਬੈਠੇ ਰਹਿੰਦੇ ਸਟਰੋਂਗ ਰੂਮ ਦੇ ਬਾਹਰ, ਤੇ ਪ੍ਰੋਪਰਲੀ ਸੀਲ ਕੀਤਾ ਗਿਆ ਉਸ ਸਟਰੋਂਗ ਰੂਮ ਨੂੰ ਵੀ, ਤੇ ਪੂਰਾ ਪ੍ਰੋਸੈਸ ਜਿਹੜਾ ਫੋਲੋ ਕੀਤਾ ਜਾ ਰਿਹਾ as per the guidelines of State Election Commission.
ਇਹ ਸਨ ਮਨ ਇਹ ਸਨ S D M ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਸਟਰੋਂਗ ਰੂਮ ਨੂੰ ਆ ਜਿਹੜਾ ਅ, ਬ- ਪੂਰੀ ਤਰ੍ਹਾਂ ਜਿਹੜਾ ਸੀਲ ਕਰਕੇ ਰੱਖਿਆ, ਜਿਹੜੇ ਬੈਲਟ ਬਾਕਸ ਜਿਹੜੇ ਉੱਥੇ ਅ, ਕਰੀਬ ਸ- ਹਰ ਇੱਕ ਅ, ਜਿਹੜੇ ਪਿੰਡ ਦੇ ਰੱਖੇ ਗਏ ਨੇ। ਉਹਨਾਂ ਨੇ ਅ, ਜਿਹੜੀ ਅ, ਇਹ ਵੀ ਦੱਸਿਆ ਕਿ ਜਿਹੜੇ ਅ, ਜਿਹੜੀ ਇੱਥੇ ਕਾਊਂਟਿੰਗ ਹੋਣੀ ਹੈ, ਉਹਦੀ ਵੀ ਬਿਲਕੁਲ ਜਿਹੜੀ ਆ ਪੁਖਤਾ ਪ੍ਰਬੰਧ ਨਾਲ ਜਿਹੜੀ ਹੈ ਤਿਆਰੀ ਕੀਤੀ ਜਾ ਰਹੀ ਹੈ। ਨਾਲ ਹੀ ਉਹਨਾਂ ਨੇ ਆਉਣ ਵਾਲੇ ਜਿਹੜੇ ਇੱਥੇ ਲੋਕਾਂ ਨੇ ਆਉਣਾ ਵਾ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਹਾਈਪਰ ਨਾ ਹੋਵੋ, ਤਾਂ ਕਿ ਅ, ਜਿਹੜੀ VOTING ਆ ਉਹ ਉਹਦੀ ਅ, ਗਿਣਤੀ ਜਿਹੜੀ ਆ ਆਰਾਮ ਨਾਲ ਕੀਤੀ ਜਾਵੇ। ਤੁਸੀਂ ਅਗਲੀ ਰਿਪੋਰਟ ਲਈ ਜੁੜੇ ਰਹੋ ਦੈਨਿਕ ਸਵੇਰਾ ਨਾਲ। ਮੈਂ ਹਾਂ ਅਰਜੁਨ ਜੈਨ, Tanda ਉੜਮੁੜ। Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਗਿਆਨੀ ਕਰਤਾਰ ਸਿੰਘ ਮੈਮੋਰੀਅਲ ਕਾਲਜ ਵਿੱਚ, ਜਿੱਥੇ ਦੇ- ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਜਿਹੜੇ ਬੈਲਟ ਬਾਕਸ ਜਿਹੜੇ ਇੱਥੇ ਸਟਰੋਂਗ ਰੂਮ 'ਚ ਵੀ ਰੱਖੇ ਗਏ ਨੇ। ਸਾਡੇ ਨਾਲ ਅ, ਗੱਲਬਾਤ ਕਰਨ ਵਾਸਤੇ ਹੁਣ S D M Lovepreet Singh ਅ, ਮੌ- ਔਲਖ ਜੀ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਕੀ ਪੁਖਤਾ ਪ੍ਰਬੰਧ ਪ੍ਰਬੰਧ ਜਿਹੜੇ ਹੁਣ ਤੱਕ ਹੋ ਚੁੱਕੇ ਨੇ, ਕਿਹੜੇ ਬਾਕੀ ਉਹ ਰਹਿੰਦੇ ਨੇ। ਆਪਾਂ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਜੀ ਸਰ?
ਹਾਂਜੀ, ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ Tanda ਵਾਸੀਆਂ ਨੂੰ, ਤੇ ਜਿਹੜੀ ਉਹਨਾਂ ਨੇ ਆਪਾਂ ਪੋਲਿੰਗ ਸਕਸੈਸਫੁਲੀ ਕੰਪਲੀਟ ਕੀਤੀ ਹੈ ਪੀਸਫੁਲੀ, ਉਹਨਾਂ ਲਈ ਉਹਨਾਂ ਨੂੰ ਮੈਂ ਵਧਾਈ ਦੇਣੀ ਚਾਹੁੰਦਾ Tanda ਵਾਸੀਆਂ ਨੂੰ ਸਾਰਿਆਂ ਨੂੰ। ਤੇ ਜਿਹੜੇ ਪੋਲਿੰਗ ਕੰਪਲੀਟ ਤੋਂ ਬਾਅਦ ਜਿਹੜੇ ਆਪਾਂ ਪ੍ਰੋਪਰਲੀ ਸਟਰੋਂਗ ਰੂਮ ਦੇ ਵਿੱਚ ਸੀਲ ਕਰ ਦਿੱਤੇ ਸਾਰੇ ਬੈਲਟ ਬਾਕਸਿਸ, ਜਿੰਨੇ ਪੋਲੀਟੀਕਲ ਪਾਰਟੀ ਦੇ ਰਿਪਰੈਜ਼ੈਂਟੇਟਿਵ ਸੀ ਉਹਨਾਂ ਨੂੰ ਬੁਲਾ ਕੇ। ਤੇ ਹੁਣ ਜਿਹੜਾ ਇਸ ਤੋਂ ਨੈਕਸਟ ਪ੍ਰੋਸੈਸ ਆਪਣਾ ਕਾਊਂਟਿੰਗ ਦਾ ਹੋਊਗਾ, ਤੇ ਉਹਦੇ ਲਈ ਜਿਹੜੀ ਐਡਮਿਨਿਸਟ੍ਰੇਸ਼ਨ ਆ ਸਾਰੇ ਅਰੇਂਜਮੈਂਟਸ ਕਰ ਰਹੀ ਹੈ, ਤੇ ਕਾਊਂਟਿੰਗ ਰੂਮ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ, ਤੇ ਹੋਪਫੁਲੀ ਸਾਰਾ ਕੁਝ peacefully and according to the guidelines of State Election Commission ਆਪਾਂ ਇਹਨੂੰ ਕੰਪਲੀਟ ਕਰਾਂਗੇ।
ਸਰ, ਕਿੰਨੀ ਕੁ VOTING ਜਿਹੜੀ ਆ ਅ, ਤੁਹਾਨੂੰ ਲੱਗਦਾ ਹੋ ਚੁੱਕੀ ਹੈ, ਕਿੰਨੀ ਪਰਸੈਂਟ?
Tanda ਦੇ ਵਿੱਚ ਆਪਣੇ ਜਿਹੜੀ VOTING ਹੋਈ ਹੈ, ਉਹ ਅਰਾਊਂਡ ਛਿਆਲੀ ਪੁਆਇੰਟ ਤਿੰਨ ਚਾਰ ਪਰਸੈਂਟ ਹੋਈ ਹੈ Tanda ਦੇ ਵਿੱਚ ਜਿਹੜੀ ਕੁੱਲ ਪਰਸੈਂਟੇਜ ਹੋਈ ਹੈ VOTING। ਤੇ ਸਾਰੀ VOTING process ਜਿਹੜਾ ਕੰਪਲੀਟ ਕੱਲ੍ਹ ਹੋ ਚੁੱਕਾ ਸੀ, ਤੇ ਹੁਣ ਕਾਊਂਟਿੰਗ ਦੀ ਤਿਆਰੀਆਂ ਚੱਲ ਰਹੀਆਂ ਬਿਲਕੁਲ।
ਸਰ, ਕਿਵੇਂ ਵੇਖਦੇ ਹੋ ਕਿ ਜਿਹੜੇ ਇਹ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਇੱਦਾਂ ਦਾ ਕੋਈ ਕੇਸ ਨਹੀਂ ਆਇਆ ਕਿ ਜਿੱਥੇ ਲੜਾਈ ਝਗੜਾ ਹੋਵੇ, ਬਾਕੀ ਜ਼ਿਲ੍ਹਿਆਂ ਦੇ ਵਿੱਚ ਅ, ਜਿਹੜੀ ਲੜਾਈ ਝਗੜਾ ਹੋਇਆ ਵਾ, ਕਿਵੇਂ ਵੇਖਦੇ ਹੋ ਉਸ ਏਰੀਏ ਦੇ ਵਿੱਚ ਜਿਹੜੀ ਹੈ VOTING ਦੁਬਾਰਾ ਹੋਊਗੀ ਜਾਂ ਕਿਵੇਂ ਵੇਖ?
ਬਿਲਕੁਲ, ਉਹ ਜੇ ਕਿਸੇ ਏਰੀਏ ਦੇ ਵਿੱਚ ਕੋਈ ਆਇਆ ਇੱਦਾਂ ਦਾ ਇਸ਼ੂ, ਤੇ ਉਹਨੂੰ ਜਿਹੜੀ VOTING ਆ fair and free and fair elections ਦੁਬਾਰਾ ਉਸ ਜ਼ੋਨ ਦੇ ਵਿੱਚ ਕਰਵਾਈਆਂ ਜਾਣਗੀਆਂ as per the guidelines of State Election Commission, ਜੋ ਵੀ ਉਹਨਾਂ ਦੀ ਗਾਈਡਲਾਈਨਸ ਹੋਣਗੀਆਂ। ਤੇ ਹੋਪਫੁਲੀ ਆਪਣੇ ਅ, ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਤੇ ਕੋਈ ਇੱਦਾਂ ਦਾ ਕੇਸ ਨਹੀਂ ਆਇਆ, ਤੇ ਜਿੱਥੇ ਹੋਣਗੀਆਂ ਬਿਲਕੁਲ ਹੋਣਗੀਆਂ ਉੱਥੇ ਜਿੱਥੇ ਉਹਨਾਂ ਨੂੰ ਜ਼ਰੂਰਤ ਲੱਗਦੀ ਹੈ।
ਸਰ, ਸਟਰੋਂਗ ਰੂਮ ਦੇ ਬਾਹਰ ਅ, ਪ੍ਰਸ਼ਾਸਨ ਅਧਿਕਾਰੀ ਬੈਠੇ ਹੋਏ ਨੇ, ਉਹ ਉਹਨਾਂ ਅ, ਉਹ ਵੀ ਅ, ਦੇਖ ਰੇਖ ਕਰ ਰਹੇ ਨੇ, ਅ, ਕਿਵੇਂ ਵੇਖਦੇ ਹੋ ਉਹਨਾਂ ਨੂੰ, ਅ, ਕੀ ਕਹਿਣਾ ਚਾਹੁੰਦੇ?
ਬਿਲਕੁਲ ਬਿਲਕੁਲ, ਸਟਰੋਂਗ ਰੂਮ ਦੇ ਬਾਹਰ ਵੀ ਆਪਣੀ ਜਿਹੜੀ ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਆ ਪੁਲਿਸ ਡਿਪਾਰਟਮੈਂਟ ਵੱਲੋਂ। ਹਮੇਸ਼ਾ ਉੱਥੇ ਜਿਹੜੀ ਗਾਰਾ ਦਾ ਅਰਾਊਂਡ ਤਿੰਨ ਤੋਂ ਚਾਰ ਪੁਲਿਸ ਪਰਸੋਨਲ ਬੈਠੇ ਰਹਿੰਦੇ ਸਟਰੋਂਗ ਰੂਮ ਦੇ ਬਾਹਰ ਅਤੇ ਪ੍ਰੋਪਰਲੀ ਸੀਲ ਕੀਤਾ ਗਿਆ ਸਟਰੋਂਗ ਰੂਮ ਨੂੰ ਵੀ, ਅਤੇ ਪੂਰਾ ਪ੍ਰੋਸੈਸ ਜਿਹੜਾ ਫੋਲੋ ਕੀਤਾ ਜਾ ਰਿਹਾ as per the guidelines of State Election Commission.
ਇਹ ਸਨ ਮਨ ਇਹ ਸਨ S D M ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਸਟਰੋਂਗ ਰੂਮ ਨੂੰ ਆ ਜਿਹੜਾ ਅ, ਬ- ਪੂਰੀ ਤਰ੍ਹਾਂ ਜਿਹੜਾ ਸੀਲ ਕਰਕੇ ਰੱਖਿਆ, ਜਿਹੜੇ ਬੈਲਟ ਬਾਕਸ ਜਿਹੜੇ ਉੱਥੇ ਅ, ਕਰੀਬ ਸ- ਹਰ ਇੱਕ ਅ, ਜਿਹੜੇ ਪਿੰਡ ਦੇ ਰੱਖੇ ਗਏ ਨੇ। ਉਹਨਾਂ ਨੇ ਅ, ਜਿਹੜੀ ਅ, ਇਹ ਵੀ ਦੱਸਿਆ ਕਿ ਜਿਹੜੇ ਅ, ਜਿਹੜੀ ਇੱਥੇ ਕਾਊਂਟਿੰਗ ਹੋਣੀ ਹੈ, ਉਹਦੀ ਵੀ ਬਿਲਕੁਲ ਜਿਹੜੀ ਆ ਪੁਖਤਾ ਪ੍ਰਬੰਧ ਨਾਲ ਜਿਹੜੀ ਹੈ ਤਿਆਰੀ ਕੀਤੀ ਜਾ ਰਹੀ ਹੈ। ਨਾਲ ਹੀ ਉਹਨਾਂ ਨੇ ਆਉਣ ਵਾਲੇ ਜਿਹੜੇ ਇੱਥੇ ਲੋਕਾਂ ਨੇ ਆਉਣਾ ਵਾ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਹਾਈਪਰ ਨਾ ਹੋਵੋ, ਤਾਂ ਕਿ ਅ, ਜਿਹੜੀ VOTING ਆ ਉਹ ਉਹਦੀ ਅ, ਗਿਣਤੀ ਜਿਹੜੀ ਆ ਆਰਾਮ ਨਾਲ ਕੀਤੀ ਜਾਵੇ। ਤੁਸੀਂ ਅਗਲੀ ਰਿਪੋਰਟ ਲਈ ਜੁੜੇ ਰਹੋ ਦੈਨਿਕ ਸਵੇਰਾ ਨਾਲ। ਮੈਂ ਹਾਂ ਅਰਜੁਨ ਜੈਨ, Tanda ਉੜਮੁੜ।